ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾ ਅਮਰ ਸਿੰਘ ਦੀ ਜਿੱਤ ਤੋਂ ਬਾਅਦ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੀ ਅਗਵਾਈ ਵਿੱਚ ਕਰਤਾਰ ਕੰਪਲੈਕਸ ਫਤਿਹਗੜ੍ਹ ਸਾਹਿਬ ਵਿਖੇ ਕਾਂਗਰਸੀਆਂ ਵੱਲੋਂ ਜਸ਼ਨ ਮਨਾਏ ਗਏ ਅਤੇ ਲੱਡੂ ਵੰਡੇ ਗਏ। ਕਾਂਗਰਸ ਦੇ ਜੇਤੂ ਉਮੀਦਵਾਰ ਡਾ ਅਮਰ ਸਿੰਘ ਨੇ ਕਿਹਾ ਕਿ ਹਲਕਾ ਫਤਿਹਗੜ੍ਹ ਸਾਹਿਬ ਲਈ ਵਰਕਰਾਂ ਨਾਲ ਵਿਚਾਰਾਂ ਕਰਕੇ ਮੈਡੀਕਲ ਕਾਲਜ ਲਿਆਉਣ ਦੇ ਨਾਲ-ਨਾਲ ਹੋਰ ਵੀ ਵਿਕਾਸ ਕਾਰਜ ਤੇਜ਼ੀ ਨਾਲ ਕਰਵਾਏ ਜਾਣਗੇ। ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕਾਂਗਰਸ ਸਮੇਂ ਹੋਏ ਵਿਕਾਸ ਕਾਰਜਾਂ ਨੂੰ ਸਾਂਭਿਆ ਨਹੀਂ ਗਿਆ, ਜਿਸ ਕਾਰਨ ਲੋਕਾਂ ਦੇ ਮਨਾਂ ਵਿੱਚ ਰੋਸ ਸੀ ਤੇ ਕਾਂਗਰਸ ਨੂੰ ਸੂਬੇ ਭਰ ਵਿੱਚੋਂ 7 ਸੀਟਾਂ ਨਾਲ ਵੱਡੇ ਬਹੁਮਤ ਨਾਲ ਜਿਤਾਇਆ ਗਿਆ।
ਉਹ ਅਸੀਂ ਤਾਂ ਸ਼ੁਰੂ ਤੋਂ ਹੀ ਕਹਿ ਰਹੇ ਸੀ ਕਿ ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਨਗੇ ਕਿ ਜਿਹੜੇ ਲੋਕ ਰੋਜ਼ ਪਾਰਟੀਆਂ ਬਦਲਦੇ ਆ, ਉਹਨਾਂ ਨੂੰ ਲੋਕ ਵੋਟ ਨਹੀਂ ਪਾਉਂਦੇ। ਉਹਨਾਂ ਦੀ ਸਰਕਾਰ ਸੀ ਆਮ ਪਾਰਟੀ ਦੀ, ਦਲ ਬਦਲੂ ਨੂੰ ਲਿਆ, ਖੜਾ ਕੀਤਾ, ਫਿਰ ਵੀ ਉਹ ਹਾਰ ਗਿਆ ਔਰ ਬੀਜੇਪੀ ਨੇ ਵੀ ਉਹੀ ਕੰਮ ਕੀਤਾ। ਦੋਵੇਂ ਇਸੇ ਕਰਕੇ ਹਾਰੇ ਆ ਕਿਉਂਕਿ ਉਹ ਦਲ ਬਦਲੂ ਸੀ ਔਰ ਲੋਕਾਂ 'ਚ ਇਸ ਗੱਲ ਦਾ ਗਿਲਾ ਸੀ ਕਿ ਇਹ ਲੋਕ ਪਾਰਟੀ ਦੇ ਸਿਧਾਂਤਾਂ ਨੂੰ ਤੋੜ ਰਹੇ ਹਨ।
ਜਿਹੜੀ ਆਪ ਦੀ ਸਰਕਾਰ ਸੀ ਸਟੇਟ ਦੇ ਵਿੱਚ ਹੈ, ਕੀ ਇੰਡੀਕੇਸ਼ਨ ਦੇ ਰਹੀ ਹੈ ਵੀ ਆਪ ਦੀ ਜਿਹੜੀ ਪਰਫਾਰਮੈਂਸ ਦੀ ਫੇਲ ਲੋਕਾਂ ਦੇ ਵਿੱਚ ਕੀ ਇੰਡੀਕੇਸ਼ਨ ਦੇ ਰਹੀ ਹੈ?
ਨਹੀਂ, ਇੰਡੀਕੇਸ਼ਨ ਤਾਂ ਦੇ ਰਹੀ ਹੈ ਕਿਉਂਕਿ ਉਹ ਪੋਸਟਰ ਲਗਾਉਂਦੇ ਆ। ਇਹ ਤਾਂ ਇਸ਼ਤਿਹਾਰ ਪਾਰਟੀ ਹੈਗੀ ਆ, ਕੰਮ ਪਾਰਟੀ ਥੋੜੀ ਆ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਆ, ਨਾਗਰਾ ਸਾਹਿਬ ਤਾਂ ਆਪਣੇ ਭਾਸ਼ਣਾਂ 'ਚ ਵੀ ਤੇ ਇਸ਼ਤਿਹਾਰ ਲਾਉਂਦੇ ਆ ਇਹ। ਤੇ ਉਹ ਲੋਕਾਂ ਨੇ ਕਹਿਤਾ ਭਾਈ ਇਸ਼ਤਿਹਾਰਾਂ ਨਾਲ ਵੋਟ ਨਹੀਂ ਪੈਂਦੀ ਹੈਗੀ, ਤੇ ਉਹਨਾਂ ਲਈ ਸਬਕ ਆ, ਅਗਾਂਹ ਤੋਂ ਸ਼ਾਇਦ ਜਿਹੜਾ ਸਾਲ ਡੂਢ ਸਾਲ 2 ਸਾਲ ਬਚਦੇ ਆ, ਸ਼ਾਇਦ ਕੋਈ ਕੰਮ ਕਰਨਾ ਸ਼ੁਰੂ ਕਰ ਦੇਣ।
ਪੈਂਡਿੰਗ ਕੰਮ ਪਲਾਨ ਦੇ ਵਿੱਚ ਹੋਊਗਾ, ਕੀ ਕੀ ਕਰਨੇ ਵਾਲੇ?
ਦੇਖੋ, ਇਸ ਤਰ੍ਹਾਂ ਹੈਗਾ, ਹੁਣ ਮੈਂ ਦੂਸਰੀ ਵਾਰ ਬਣਿਆ, ਉਦੋਂ ਪਹਿਲੀ ਵਾਰ ਬਣਿਆ ਸੀ, ਆਪਣੇ ਲੀਡਰਾਂ ਨਾਲ, ਲੋਕਾਂ ਨਾਲ ਗੱਲ ਕਰਕੇ ਇੱਕ ਲਿਸਟ ਬਣਾਈ ਸੀ। ਹੁਣ ਦੁਬਾਰਾ ਇਹਨਾਂ ਨਾਲ ਬਣਾਵਾਂਗੇ ਸਾਰਿਆਂ ਨਾਲ ਲਿਸਟ, ਔਰ ਜਿਹੜੀ ਫਿਰ ਉਸ ਹਿਸਾਬ ਨਾਲ ਪ੍ਰਾਇਓਰਟੀ ਬਣੂਗੀ, ਉਹਨੂੰ ਫਿਰ ਟੇਕ ਅਪ ਕਰਾਂਗੇ। ਬਿਲਕੁਲ ਕਰਾਂਗੇ ਜੀ, ਕੰਮ ਹੀ ਕਰਨਾ ਹੁਣ, ਹੋਰ ਕੀ ਹੈ। ਲੋਕਾਂ ਨੇ ਫਤਵਾ ਦੇ ਦਿੱਤਾ, ਦੁਬਾਰਾ ਐਮਪੀ ਬਣਾਤਾ, ਕੰਮ ਹੀ ਕਰਨਾ, ਕਰਾਂਗੇ ਕੰਮ। ਉਹ ਅਜੇ ਪੂਰਾ ਉਹਦਾ ਹੋ ਜਾਏ। ਨਹੀਂ, ਉਹ ਤਾਂ ਮੈਂ ਕਰੂੰਗਾ ਹੀ। ਮੈਂ ਤਾਂ ਕਿਹਾ ਹੈਗਾ ਕਿ ਦੇਖੋ, ਪਿਛਲੀ ਵਾਰ ਕੁਝ ਸਾਡੀ ਲਿਸਟ ਸੀ, ਉਹਦੇ ਚੋਂ ਕੋਈ ਬਹੁਤੇ ਵੱਡੇ ਕੰਮ ਨਹੀਂ ਹੋਏ। ਹੁਣ ਦੁਬਾਰਾ ਮੈਂ ਆਪਣੇ ਲੀਡਰਾਂ ਨਾਲ, ਵਰਕਰਾਂ ਨਾਲ ਇੱਕ ਵਾਰੀ ਦੁਬਾਰਾ ਸਾਰਿਆਂ ਨਾਲ ਗੱਲ ਕਰ ਲੂੰਗਾ। ਹੋ ਸਕਦਾ ਉਹ ਮੈਨੂੰ ਕੁਝ ਨਵੇਂ ਕੰਮ ਕਹਿਣ ਤੇ ਉਹ ਸਾਰੀ ਲਿਸਟ ਬਣਾ ਕੇ ਫਿਰ ਕੇਂਦਰ ਸਰਕਾਰ ਸਾਡੀ ਬਣਦੀ ਹੈ ਜਾਂ ਉਹਨਾਂ ਦੀ ਬਣਦੀ ਆ, ਉਹ ਫਿਰ ਟੇਕ ਅਪ ਕਰਾਂਗੇ, ਸਾਰੇ ਕੰਮ ਕਰਾਵਾਂਗੇ।
ਡਾਕਟਰ ਅਮਰ।
ਇੱਕ ਸੈਕਿੰਡ। ਦੇਖੋ, ਮੈਂ ਆਪਣੇ ਸਾਰੇ ਮੇਰੇ ਵੋਟਰਾਂ ਦਾ, ਸਾਰੇ ਲੀਡਰਾਂ ਦਾ, ਸਾਰੇ ਕਾਂਗਰਸ ਦੇ ਵਰਕਰਸ ਦਾ, ਸਭ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ, ਬੜੀ ਮੁਸ਼ਕਿਲ ਇਲੈਕਸ਼ਨ ਸੀ, ਇੱਕ ਪਾਸੇ ਪੰਜਾਬ ਸਰਕਾਰ ਲੜ ਰਹੀ ਸੀ ਔਰ ਇੱਕ ਪਾਸੇ ਦੂਸਰੇ ਜਿਨ੍ਹਾਂ ਦਾ ਨਾ ਇੱਥੇ ਸਰਕਾਰ ਸੀ ਨਾ ਉੱਥੇ ਸਰਕਾਰ ਸੀ, ਉਹਦੇ ਵਿੱਚ ਵੀ ਆਮ ਪਾਰਟੀ ਨੂੰ ਹਰਾਇਆ, ਬੀਜੇਪੀ ਨੂੰ ਹਰਾਇਆ ਔਰ ਕਾਂਗਰਸ ਦੇ ਕੈਂਡੀਡੇਟ ਨੇ ਮੈਨੂੰ ਸਫਲਤਾ ਜਿਹੜੀ ਦਵਾਈ ਆ। ਮੈਂ ਉਹਦੇ ਲਈ ਆਪਣੇ ਸਾਰੇ ਲੀਡਰਾਂ ਔਰ ਵਰਕਰਾਂ ਦਾ ਧੰਨਵਾਦੀ ਹਾਂ ਔਰ ਛੋਟੇ ਸਾਹਿਬਜ਼ਾਦਿਆਂ ਦਾ ਆਸ਼ੀਰਵਾਦ ਦਾ, ਉਹਨਾਂ ਦਾ ਤਾਂ ਕਦੇ ਮੈਂ ਦੇਣਾ ਨਹੀਂ ਦੇ ਸਕਦਾ ਇਸ ਪਵਿੱਤਰ ਧਰਤੀ ਦਾ ਕਿ ਉਹਨਾਂ ਨੇ ਮੇਰੀ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਡਾਕਟਰ ਅਮਰ ਸਿੰਘ ਜੀ ਨੂੰ ਵਧਾਈ ਦਿੰਦਾ ਹਾਂ ਕਿ ਉਹ ਦੂਸਰੀ ਵਾਰ ਜਿਹੜੇ ਹੈਗੇ ਨੇ ਉਹ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ ਔਰ ਧੰਨਵਾਦ ਕਰਦਾ ਹਾਂ ਸਾਰੇ ਹੀ ਵੋਟਰ ਸਾਹਿਬਾਨ ਦਾ, ਸਾਰੇ ਹੀ ਫਤਿਹਗੜ੍ਹ ਸਾਹਿਬ ਦੇ ਉਹਨਾਂ ਵਰਕਰਾਂ ਦਾ, ਲੀਡਰਾਂ ਦਾ, ਉਹਨਾਂ ਸਾਰੇ ਸਪੋਰਟਰਾਂ ਦਾ, ਜਿਨ੍ਹਾਂ ਨੇ ਮਤਲਬ ਤਕਰੀਬਨ ਡੇਢ ਮਹੀਨਾ, 45 ਦਿਨ, ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਇੱਕ ਜਿਹੜਾ ਬਹੁਤ ਵੱਡਾ ਜਿਹੜਾ ਕੰਮ ਸੀਗਾ, ਬਹੁਤ ਔਖੀ ਇਲੈਕਸ਼ਨ ਸੀਗੀ, ਸਰਕਾਰ ਲੜ ਰਹੀ ਸੀ ਔਰ ਖਾਸ ਤੌਰ ਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਤਾਂ ਅਕਾਲੀ ਦਲ ਜਿਹੜਾ ਸੀਗਾ ਉਹ ਮਰਜ ਹੋ ਗਿਆ ਸੀਗਾ ਆਮ ਆਦਮੀ ਪਾਰਟੀ ਦੇ ਵਿੱਚ। ਤੁਸੀਂ ਦੇਖੋਗੇ ਜਿਹੜੀਆਂ ਉਹਨਾਂ ਦੀਆਂ ਵੋਟਾਂ ਦੇ ਹਿਸਾਬ ਨਾਲ ਜਿੱਥੇ ਫਤਿਹਗੜ੍ਹ ਸਾਹਿਬ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਸੀਗਾ, ਫਤਿਹਗੜ੍ਹ ਸਾਹਿਬ ਆਮ ਆਦਮੀ ਪਾਰਟੀ ਦੇ ਵਿੱਚ ਅਕਾਲੀ ਦਲ ਮਰਜ ਹੋ ਗਿਆ ਸੀ ਔਰ ਸਾਡੇ ਬੀਜੇਪੀ ਨੇ ਵੀ ਇੱਕ ਬੜੀ ਚਲਾਕੀ ਨਾਲ ਕੈਂਡੀਡੇਟ ਜਿਹੜਾ ਦਿੱਤਾ ਸੀ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚੋਂ ਹੀ ਦੇਤਾ, ਵਿਧਾਨ ਸਭਾ ਹਲਕੇ ਦੇ ਵਿੱਚੋਂ, ਔਰ ਉਹਦਾ ਸਾਰਾ ਇਫੈਕਟ ਹੋਣ ਦੇ ਬਾਵਜੂਦ ਮੈਂ ਸਮਝਦਾ ਹਾਂ ਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ। ਤਕਰੀਬਨ 28,000 ਤੋਂ ਵੱਧ ਵੋਟਾਂ ਫਤਿਹਗੜ੍ਹ ਸਾਹਿਬ ਵਿਧਾਨ ਸਭਾ ਹਲਕੇ ਦੀਆਂ ਕਵਰ ਹੋਈਆਂ ਨੇ ਔਰ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿਹੜਾ ਹੈਗਾ ਆ ਦੁਬਾਰਾ ਪਾਰਲੀਮੈਂਟ 'ਚ ਭੇਜਿਆ ਹੈ। ਔਰ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਮਹਿਸੂਸ ਕਰਦਾ ਹਾਂ ਔਰ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦਿੱਲੀ ਦੇ ਵਿੱਚ ਵੀ ਸਰਕਾਰ ਬਣਾਵੇ ਔਰ ਇਹ ਸਾਡੇ ਜਿਹੜੇ ਐਮਪੀ ਸਾਹਿਬ ਨੇ ਦੂਸਰੀ ਵਾਰੀ ਚੁਣ ਕੇ ਜਾ ਰਹੇ ਨੇ ਡਾਕਟਰ ਅਮਰ ਸਿੰਘ, ਜਿਨ੍ਹਾਂ ਦੇ ਬਾਰੇ ਦੇ ਵਿੱਚ ਪਹਿਲਾਂ ਵੀ ਇਹ ਸੀਗਾ ਕਿ ਇਹਨਾਂ ਨੇ ਬਹੁਤ ਫਤਿਹਗੜ੍ਹ ਸਾਹਿਬ ਦਾ ਕੰਮ ਕਰਾਇਆ। ਆਉਣ ਵਾਲੇ ਸਮੇਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਉੱਨਤੀ, ਤਰੱਕੀ ਤੇ ਬਿਹਤਰੀ ਦੇ ਲਈ ਬਹੁਤ ਜ਼ਿਆਦਾ ਹੋਰ ਕੰਮ ਕਰਨਗੇ ਔਰ ਅਸੀਂ ਵੀ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਆਪਣੇ ਇਲਾਕੇ ਨੂੰ ਅੱਗੇ ਲੈ ਕੇ ਜਾਵਾਂਗੇ।